ਸਤਿ ਸ਼੍ਰੀ ਅਕਾਲ ਦੋਸਤੋ, ਅੱਜ ਅਸੀਂ ਘਰ ਦੇ ਵਿੱਚ ਹੀ ਸਟਰੀਟ ਸਟਾਈਲ ਫੂਡ ਬਣਾਵਾਂਗੇ। ਇਹ ਬਹੁਤ ਹੀ ਜ਼ਿਆਦਾ ਡਿਲੀਸ਼ੀਅਸ ਬਣਦਾ ਹੈ ਤੇ ਤੁਸੀਂ ਬਾਹਰ ਦਾ ਖਾਣਾ ਬਿਲਕੁਲ ਭੁੱਲ ਜਾਓਗੇ। ਇਸ ਦੇ ਲਈ ਅਸੀਂ ਕੁਝ ਚਟਨੀਆਂ ਜਿਹੜੀਆਂ ਪਹਿਲਾਂ ਤਿਆਰ ਕਰਾਂਗੇ। ਇੱਕ ਗ੍ਰੀਨ ਚਟਨੀ ਜਿਸ ਦੇ ਵਿੱਚ ਅਜਵਾਇਣ ਦਾ ਪੱਤਾ, ਬਾਥੂ ਦੇ ਪੱਤੇ ਤੇ ਕੜੀ ਪੱਤਾ ਮੈਂ ਐਡ ਕਰ ਰਹੀ ਹਾਂ। ਜੇਕਰ ਤੁਹਾਡੇ ਕੋਲ ਹੋਣ ਨਾ ਤਾਂ ਜ਼ਰੂਰ ਐਡ ਕਰਿਓ। ਧਨੀਏ ਤੇ ਪੁਦੀਨੇ ਦੇ ਪੱਤੇ ਐਡ ਕਰ ਰਹੀ ਹਾਂ। ਵੈਸੇ ਤੁਸੀਂ ਇਹ ਇਕੱਲੀ ਧਨੀਏ ਪੁਦੀਨੇ ਦੀ ਚਟਨੀ ਵੀ ਬਣਾ ਸਕਦੇ ਹੋ। ਲਸਣ ਦੀਆਂ ਕੁਝ ਕਲੀਆਂ, ਇੱਕ ਟੁਕੜਾ ਅਦਰਕ ਦਾ, ਦੋ ਤਿੰਨ ਹਰੀਆਂ ਮਿਰਚਾਂ ਤੇ ਨਮਕ ਸਵਾਦ ਅਨੁਸਾਰ ਪਾਇਆ ਵਾ, ਕੱਚਾ ਜੀਰਾ ਪਾਇਆ ਇੱਥੇ ਨਾਲ ਹੀ ਤੇ ਅੱਧਾ ਨਿੰਬੂ ਆਪਾਂ ਇਹਦੇ ਵਿੱਚ ਐਡ ਕਰ ਦਿਆਂਗੇ। ਇਸ ਤਰ੍ਹਾਂ ਤੁਸੀਂ ਇਹ ਚਟਨੀ ਘਰ 'ਚ ਪ੍ਰਪੇਅਰ ਕਰਿਓ, ਬਹੁਤ ਹੀ ਡਿਲੀਸ਼ੀਅਸ ਬਣਦੀ ਆ। ਤੇ ਚਟਨੀ ਸਾਡੀ ਕਾਲੀ ਨਾ ਹੋਵੇ ਇਸ ਲਈ ਤਿੰਨ ਟੁਕੜੇ ਜਿਹੜੇ ਆ ਮੈਂ ਆਈਸ ਦੇ ਇਸ ਦੇ ਵਿੱਚ ਐਡ ਕੀਤੇ ਆ। ਇਸ ਤਰ੍ਹਾਂ ਇਹ ਗ੍ਰੀਨ ਵਾਲੀ ਡਿਲੀਸ਼ੀਅਸ ਜਿਹੀ ਚਟਨੀ ਬਣ ਕੇ ਰੈਡੀ ਹੋ ਗਈ ਆ। ਹੁਣ ਆਪਾਂ ਇੱਕ ਤਿੱਖੀ ਚਟਨੀ ਬਣਾਵਾਂਗੇ ਜਿਸ ਦੇ ਵਿੱਚ ਮੈਂ ਇਹ ਲਾਲ ਮਿਰਚਾਂ ਜਿਹੜੀਆਂ ਸੁੱਕੀਆਂ ਇਹਨਾਂ ਨੂੰ ਤਿੰਨ ਘੰਟੇ ਪਹਿਲਾਂ ਪਾਣੀ 'ਚ ਭਿਉਂ ਕੇ ਰੱਖਿਆ ਸੀ। ਨਾਲ ਹੀ ਥੋੜਾ ਜਿਹਾ ਲਸਣ ਜਿਹੜਾ ਇਸ ਦੇ ਵਿੱਚ ਪਾ ਦਿਆਂਗੇ। ਲਸਣ ਦੀ ਕੁਆਂਟੀਟੀ ਇਹਦੇ 'ਚ ਥੋੜੀ ਜ਼ਿਆਦਾ ਰਹਿੰਦੀ ਆ। ਇੱਕ ਛੋਟਾ ਟੁਕੜਾ ਅਦਰਕ ਦਾ, ਕੱਚਾ ਜੀਰਾ ਤੇ ਨਮਕ ਸਵਾਦ ਅਨੁਸਾਰ ਤੇ ਅੱਧਾ ਨਿੰਬੂ ਇਸ ਦੇ ਵਿੱਚ ਵੀ ਐਡ ਕਰ ਦਿਆਂਗੇ। ਤੇ ਇਸ ਦੇ ਵਿੱਚ ਵੀ ਆਈਸ ਕਿਊਬ ਅਸੀਂ ਐਡ ਕਰਾਂਗੇ। ਇਹਦੇ ਨਾਲ ਤੁਹਾਡੀ ਚਟਨੀ ਦਾ ਕਲਰ ਇਸੇ ਤਰ੍ਹਾਂ ਦਾ ਬਣਿਆ ਰਹੇਗਾ ਕਿਉਂਕਿ ਜਿਹੜੀ ਮਿਕਸੀ ਜਾਰ ਆ ਉਹ ਗਰਮ ਨਹੀਂ ਹੋਏਗੀ। ਤੇ ਇਸ ਦੇ ਬਾਅਦ ਲਸਣ, ਅਦਰਕ ਤੇ ਹਰੀ ਮਿਰਚ ਦਾ ਇੱਕ ਦਰਦਰਾ ਜਿਹਾ ਪੇਸਟ ਇਹ ਵੀ ਅਸੀਂ ਨਾਲ ਹੀ ਬਣਾ ਲਵਾਂਗੇ। ਕੜਾਈ ਦੇ ਵਿੱਚ ਆਪਾਂ ਤੇਲ ਐਡ ਕਰਾਂਗੇ ਤੇ ਸਭ ਤੋਂ ਪਹਿਲਾਂ ਮੈਂ ਇਸ ਦੇ ਵਿੱਚ ਐਡ ਕਰ ਰਹੀ ਹਾਂ ਜੀ ਰਾਈ, ਯਾਨੀ ਦੀ ਸਰੋਂ ਦੇ ਦਾਣੇ, ਤੇ ਫਿਰ ਇਸ ਦੇ ਵਿੱਚ ਅਸੀਂ ਜੀਰਾ ਪਾ ਦਿਆਂਗੇ ਤੇ ਜਿਹੜਾ ਦਰਦਰਾ ਜਿਹਾ ਅਦਰਕ, ਲਸਣ, ਹਰੀ ਮਿਰਚ ਦਾ ਆਪਾਂ ਬਣਾ ਕੇ ਰੱਖਿਆ ਪੇਸਟ ਉਹ ਐਡ ਕਰ ਦਿਆਂਗੇ। ਨਾਲ ਹੀ ਮੈਂ ਥੋੜੇ ਜਿਹੇ ਕੜੀ ਪੱਤੇ ਪਾਏ ਆ ਇਹਦੇ ਵਿੱਚ ਵੀ, ਜੇਕਰ ਤੁਹਾਡੇ ਕੋਲੇ ਹੋਣ ਨਾ ਜ਼ਰੂਰ ਐਡ ਕਰਿਓ। ਬੇਸਿਕ ਮਸਾਲੇ ਜਿਸ ਦੇ ਵਿੱਚ ਨਮਕ, ਹਲਦੀ, ਲਾਲ ਮਿਰਚ ਪਾਊਡਰ, ਧਨੀਆ ਪਾਊਡਰ ਤੇ ਕਾਲਾ ਨਮਕ ਅਖੀਰ 'ਚ ਇਹਦੇ ਵਿੱਚ ਮੈਂ ਪਾਇਆ ਵਾ। ਦੋਨੇ ਤਰ੍ਹਾਂ ਦੇ ਨਮਕ ਇਸ ਦੇ ਵਿੱਚ ਐਡ ਕਰਿਓ, ਇਹਦੇ ਨਾਲ ਤੁਹਾਡਾ ਜਿਹੜਾ ਮਸਾਲਾ ਇਹ ਬਹੁਤ ਵਧੀਆ ਬਣੇਗਾ। ਫਿਰ ਮੈਂ ਇਸ ਦੇ ਵਿੱਚ ਬੋਇਲ ਕੀਤੇ ਹੋਏ ਇੱਕ ਕੌਲੀ ਦੇ ਕਰੀਬ, ਇੱਕ ਛੋਟੀ ਕੌਲੀ ਆ ਉਸ ਦੇ ਕਰੀਬ ਮਟਰ ਐਡ ਕੀਤੇ ਆ। ਜੇਕਰ ਤੁਹਾਡੇ ਕੋਲੇ ਹੋਏ ਨਾ ਤਾਂ ਜ਼ਰੂਰ ਐਡ ਕਰਿਓ। ਤੇ ਇਸ ਦੇ ਵਿੱਚ ਹੀ ਮੈਂ ਬੋਇਲ ਕੀਤੇ ਹੋਏ ਆਲੂ ਜਿਹੜੇ ਆ ਹੱਥ ਦੇ ਨਾਲ ਹੀ ਮੈਸ਼ ਕਰਕੇ ਐਡ ਕਰ ਦਿੱਤੇ। ਹੁਣ ਇਸ ਮਸਾਲੇ ਨੂੰ ਆਪਾਂ ਲੋ ਫਲੇਮ ਦੇ ਉੱਪਰ ਰੱਖਿਆ ਹੋਇਆ ਵਾ ਤੇ ਇਹਨੂੰ ਚੰਗੀ ਤਰ੍ਹਾਂ ਮੈਸ਼ ਕਰ ਲੈਣਾ। ਆਲੂ ਦੇ ਜਿਹੜੇ ਲੰਮਸ ਆ ਉਹ ਬਿਲਕੁਲ ਨਹੀਂ ਹੋਣੇ ਚਾਹੀਦੇ ਕਿਉਂਕਿ ਜਦੋਂ ਅਸੀਂ ਇਹਨੂੰ ਬ੍ਰੈਡ ਤੇ ਲਗਾਵਾਂਗੇ ਤਾਂ ਇਹਦਾ ਇੱਕ ਸਮੂਥ ਜਿਹਾ ਟੈਕਸਚਰ ਜਿਹੜਾ ਹੈ ਉਹ ਬਣ ਕੇ ਆਵੇ ਤੇ ਸਾਰੀਆਂ ਚੀਜ਼ਾਂ ਪ੍ਰੋਪਰ ਜਿਹੜੀਆਂ ਏ ਉਹ ਸੈੱਟ ਹੋ ਜਾਣ। ਫਿਰ ਇਸ ਦੇ ਵਿੱਚ ਵੀ ਆਪਾਂ ਉੱਪਰ ਦੀ ਅੱਧਾ ਨਿੰਬੂ ਪਾ ਦਿਆਂਗੇ ਟੈਂਗੀ ਫਲੇਵਰ ਦੇ ਲਈ ਤੇ ਧਨੀਆ ਪਾ ਦਿਆਂਗੇ। ਘਰ ਦਾ ਫਰੈਸ਼ ਗਰਮੀਆਂ ਵਾਲਾ ਧਨੀਆ ਹੈ, ਥੋੜਾ ਜਿਹਾ ਤੁਸੀਂ ਐਡ ਕਰ ਦਿਓ, ਇਹਦੇ ਨਾਲ ਬਹੁਤ ਹੀ ਵਧੀਆ ਫਲੇਵਰ ਫਲੇਵਰ ਆਉਂਦਾ ਵਾ। ਆਲੂ ਦਾ ਮਸਾਲਾ ਸਾਡਾ ਬਣ ਕੇ ਰੈਡੀ ਹੋ ਗਿਆ ਵਾ ਤੇ ਹੁਣ ਆਪਾਂ ਸਬਜ਼ੀਆਂ ਕੱਟ ਲਵਾਂਗੇ। ਜੇਕਰ ਤੁਹਾਡੇ ਕੋਲੇ ਸਬਜ਼ੀਆਂ ਹੋਣ ਤੁਸੀਂ ਸਬਜ਼ੀਆਂ ਐਡ ਕਰ ਦਿਓ, ਨਹੀਂ ਤਾਂ ਸਲਾਦ ਐਡ ਕਰ ਦਿਓ, ਸਲਾਦ ਪੱਤਾ ਹੋਵੇ ਤਾਂ ਉਹ ਐਡ ਕਰ ਦਿਓ। ਤੇ ਪਰ ਇਹਦੇ ਤੁਸੀਂ ਸਲਾਈਸ ਜਿਹੜੇ ਆ ਉਹ ਪਤਲੇ ਰੱਖਣੇ ਆ। ਜਿੰਨੇ ਸਲਾਈਸ ਪਤਲੇ ਹੋਣਗੇ ਓਨੀ ਹੀ ਵਧੀਆ ਸਾਰੀਆਂ ਚੀਜ਼ਾਂ ਦੀ ਸੈਟਿੰਗ ਜਿਹੜੀ ਆ ਉਹ ਹੋਏਗੀ।
ਖੀਰਾ, ਟਮਾਟਰ, ਚੁਕੰਦਰ, ਪਿਆਜ਼ ਸਾਰੀਆਂ ਚੀਜ਼ਾਂ ਆਪਾਂ ਸਲਾਈਸ ਦੇ ਵਿੱਚ ਕੱਟ ਲਈਆਂ। ਹੁਣ ਆਪਾਂ ਇੱਕ ਪੀਸ ਜਿਹੜਾ ਹੈ ਉਹ ਬ੍ਰੈਡ ਦਾ ਲਿਆ ਵਾ ਤੇ ਇਸ ਦੇ ਉੱਪਰ ਇਸ ਤਰ੍ਹਾਂ ਬਟਰ ਅਪਲਾਈ ਕਰ ਦਿਆਂਗੇ। ਇਹ ਘਰ ਦਾ ਫਰੈਸ਼ ਮੱਖਣ ਹੈ ਜੀ। ਜੇਕਰ ਤੁਹਾਡੇ ਕੋਲ ਘਰ ਦਾ ਫਰੈਸ਼ ਮੱਖਣ ਹੋਵੇ ਤਾਂ ਇਸ ਨੂੰ ਐਡ ਕਰਿਓ, ਇਹਦੇ ਨਾਲ ਇਹਦਾ ਟੇਸਟ ਬਹੁਤ ਵਧੀਆ ਆਏਗਾ। ਤੇ ਜੇ ਤੁਹਾਡੇ ਕੋਲੇ ਘਰ ਦਾ ਮੱਖਣ ਨਹੀਂ ਹੈ ਤਾਂ ਤੁਸੀਂ ਬਾਜ਼ਾਰ ਵਾਲਾ ਜਿਹੜਾ ਮਾਰਕੀਟ 'ਚ ਮਿਲਦਾ ਉਹ ਵੀ ਯੂਜ਼ ਕਰ ਸਕਦੇ ਹੋ, ਪਰ ਘਰ ਦੇ ਮੱਖਣ ਦੀ ਗੱਲ ਹੀ ਕੁਝ ਹੋਰ ਆ, ਸਵਾਦ ਹੀ ਕੁਝ ਹੋਰ ਆ। ਫਿਰ ਆਪਾਂ ਇਸ ਦੇ ਉੱਪਰ ਹਰੀ ਵਾਲੀ ਚਟਨੀ ਜਿਹੜੀ ਆ ਉਹ ਅਪਲਾਈ ਕਰ ਦਿਆਂਗੇ ਤੇ ਤੁਸੀਂ ਦੇਖ ਸਕਦੇ ਹੋ ਬਿਲਕੁਲ ਕਾਲੀ ਨਹੀਂ ਹੋਈ। ਪੰਦਰਾਂ ਵੀਹ ਮਿੰਟ ਹੋ ਗਏ ਆ ਇਸ ਚਟਨੀ ਨੂੰ ਬਣਾ ਕੇ ਰੱਖਿਆ ਨੂੰ, ਤੇ ਇਹ ਜਿੰਨਾ ਟਾਈਮ ਤੱਕ ਤੁਹਾਡੀ ਚਟਨੀ ਖਤਮ ਨਹੀਂ ਹੁੰਦੀ ਕਾਲੀ ਨਹੀਂ ਹੋਏਗੀ, ਜੇਕਰ ਤੁਸੀਂ ਇਸੇ ਤਰ੍ਹਾਂ ਆਈਸ ਕਿਊਬ ਐਡ ਕਰਕੇ ਇਹਨੂੰ ਬਣਾਉਂਦੇ ਹੋ। ਫਿਰ ਇਸ ਦੇ ਉੱਪਰ ਮੈਂ ਅਪਲਾਈ ਕਰ ਰਹੀ ਹਾਂ ਜੀ ਲਾਲ ਵਾਲੀ ਚਟਨੀ। ਤੇ ਜੇਕਰ ਤੁਸੀਂ ਬੱਚਿਆਂ ਲਈ ਬਣਾ ਰਹੇ ਹੋ ਨਾ ਤਾਂ ਲਾਲ ਵਾਲੀ ਚਟਨੀ ਐਡ ਨਹੀਂ ਕਰਨੀਗੀ, ਕਿਉਂਕਿ ਇਹ ਬਹੁਤ ਤਿੱਖੀ ਹੁੰਦੀ ਆ, ਸਟਰੋਂਗ ਹੁੰਦੀ ਆ। ਇਹ ਉਹਨਾਂ ਵਾਸਤੇ ਹੀ ਹੈ ਜੀ ਜਿਹੜੇ ਜ਼ਿਆਦਾ ਸਪਾਈਸੀ ਖਾਣਾ ਪਸੰਦ ਕਰਦੇ ਆ। ਜੇਕਰ ਤੁਸੀਂ ਲਾਈਟ ਖਾਣਾ ਪਸੰਦ ਕਰਦੇ ਹੋ ਤਾਂ ਇਹਨੂੰ ਸਕਿਪ ਕਰ ਦਿਓ। ਫਿਰ ਆਪਾਂ ਇਸ ਦੇ ਉੱਪਰ ਆਲੂ ਦਾ ਜਿਹੜਾ ਮਸਾਲਾ ਹੈ ਇਹ ਐਡ ਕਰ ਦਿਆਂਗੇ ਤੇ ਇਹਦੀ ਲੇਅਰ ਬਹੁਤ ਜ਼ਿਆਦਾ ਮੋਟੀ ਨਾ ਕਰਿਓ ਆਲੂ ਦੇ ਮਸਾਲੇ ਦੀ, ਕਿਉਂਕਿ ਇਹਦੇ ਵਿੱਚ ਅਸੀਂ ਹੋਰ ਚੀਜ਼ਾਂ ਵੀ ਐਡ ਕਰਨੀਆਂ ਵਾ ਤੇ ਪਤਲੀ ਲੇਅਰ ਹੋਏਗੀ ਤਾਂ ਸਾਰੀਆਂ ਚੀਜ਼ਾਂ ਦੀ ਜਿਹੜੀ ਸੈਟਿੰਗ ਆ ਉਹ ਬਹੁਤ ਵਧੀਆ ਤਰੀਕੇ ਨਾਲ ਹੋ ਜਾਏਗੀ। ਫਿਰ ਆਪਾਂ ਇਸ ਦੇ ਉੱਪਰ ਰੱਖ ਦਿੱਤੇ ਆ ਜੀ ਖੀਰੇ ਦੇ ਸਲਾਈਸ। ਜਿੰਨੀਆਂ ਵੀ ਤੁਸੀਂ ਸਬਜ਼ੀਆਂ ਐਡ ਕਰਨੀਆਂ ਚਾਹੁੰਦੇ ਹੋ ਕਰ ਸਕਦੇ ਹੋ, ਜਿਹਦੇ ਵਿੱਚ ਸ਼ਿਮਲਾ ਮਿਰਚ, ਪੱਤਾ ਗੋਭੀ, ਸਾਰੀਆਂ ਚੀਜ਼ਾਂ ਕਰ ਦਿਓ। ਫਿਰ ਆਪਾਂ ਟਮਾਟਰ, ਪਿਆਜ਼ ਤੇ ਚੁਕੰਦਰ, ਚੁਕੰਦਰ ਨੂੰ ਮੈਂ ਕੱਚਾ ਹੀ ਰੱਖਿਆ, ਤੁਸੀਂ ਚਾਹੋ ਤਾਂ ਇਹਨੂੰ ਬੋਇਲ ਕਰਕੇ ਵੀ ਐਡ ਕਰ ਸਕਦੇ ਹੋ। ਉੱਪਰ ਦੀ ਕਾਫੀ ਸਾਰਾ ਘਰ ਦਾ ਫਰੈਸ਼ ਪਨੀਰ ਐਡ ਕਰ ਦਿੱਤਾ ਤੇ ਫਿਰ ਉੱਪਰ ਇੱਕ ਹੋਰ ਸਲਾਈਸ ਰੱਖ ਦਿੱਤਾ ਤੇ ਇਹਦੇ ਉੱਪਰ ਵੀ ਆਪਾਂ ਬਟਰ ਜਿਹੜਾ ਹੈ ਉਹ ਅਪਲਾਈ ਕਰ ਦਾਂਗੇ। ਇਸ ਤਰ੍ਹਾਂ ਇੱਕ ਸੈਂਡਵਿਚ ਮੇਕਰ ਆ ਜਿਹਨੂੰ ਆਪਾਂ ਬਟਰ ਦੇ ਨਾਲ ਕੋਟ ਕਰ ਲਿਆ, ਕਿਉਂਕਿ ਥੱਲੇ ਵਾਲੀ ਜਿਹੜੀ ਬ੍ਰੈਡ ਆ ਉਸ ਦੇ ਉੱਪਰ ਅਸੀਂ ਬਟਰ ਨਹੀਂ ਲਗਾਇਆਗਾ, ਇਸ ਕਰਕੇ ਆਪਾਂ ਉਹਨੂੰ ਸੈਂਡਵਿਚ ਮੇਕਰ ਦੇ ਉੱਪਰ ਹੀ ਆਪਾਂ ਬਟਰ ਜਿਹੜਾ ਅਪਲਾਈ ਕਰ ਦਿੱਤਾ ਤੇ ਇਹਨੂੰ ਆਪਾਂ ਬੰਦ ਕਰਕੇ ਲੋ ਫਲੇਮ ਦੇ ਉੱਪਰ ਪਕਾ ਲੈਣਾ। ਪੰਜ ਕੁ ਮਿੰਟ ਲੱਗਦੇ ਆ ਬਸ ਲੋ ਫਲੇਮ ਤੇ ਇਹਨੂੰ ਪਕਾਉਂਗੇ ਤਾਂ, ਹਾਈ ਫਲੇਮ ਤੇ ਨਾ ਪਕਾਇਓ, ਲੋ ਫਲੇਮ ਤੇ ਬਹੁਤ ਹੀ ਵਧੀਆ ਕ੍ਰਿਸਪੀ ਬਣਦੀ ਹੈ। ਇੱਕ ਵਾਰ ਇਹ ਜਦੋਂ ਗਰਮ ਹੋ ਜਾਂਦਾ ਹੈ ਮੇਕਰ ਤਾਂ ਬਾਕੀ ਸਾਰੀਆਂ ਜਿਹੜੀਆਂ ਉਹ ਬੜੀ ਜਲਦੀ ਬਣ ਜਾਂਦੀਆਂ। ਤੇ ਇਹਨੂੰ ਕ੍ਰਿਸਪੀ ਹੋਣ ਤੱਕ ਆਪਾਂ ਪਕਾ ਲਿਆ। ਤੁਸੀਂ ਦੇਖ ਸਕਦੇ ਹੋ ਬਹੁਤ ਹੀ ਜ਼ਿਆਦਾ ਕ੍ਰਿਸਪੀ, ਬਹੁਤ ਹੀ ਜ਼ਿਆਦਾ ਡਿਲੀਸ਼ੀਅਸ ਸਾਡਾ ਸੈਂਡਵਿਚ ਜਿਹੜਾ ਹੈ ਉਹ ਬਣ ਕੇ ਰੈਡੀ ਹੋ ਗਿਆ। ਇਹ ਸਟਰੀਟ ਸਟਾਈਲ ਫੂਡ ਤੁਸੀਂ ਘਰ ਵਿੱਚ ਬਣਾ ਕੇ ਇੰਜੋਏ ਕਰ ਸਕਦੇ ਹੋ ਤੇ ਬਹੁਤ ਹੀ ਡਿਲੀਸ਼ੀਅਸ ਲੱਗਦਾ ਵਾ। ਇਹਨੂੰ ਤੁਸੀਂ ਨਾਸ਼ਤੇ ਦੇ ਵਿੱਚ ਜਾਂ ਬੱਚਿਆਂ ਨੂੰ ਟਿਫਨ ਦੇ ਵਿੱਚ ਜਾਂ ਵੱਡਿਆਂ ਨੂੰ ਵੀ ਟਿਫਨ ਦੇ ਵਿੱਚ ਪੈਕ ਕਰਕੇ ਦੇ ਸਕਦੇ ਹੋ, ਕਿਉਂਕਿ ਇਹ ਇਸੇ ਤਰ੍ਹਾਂ ਹੀ ਰਹੇਗਾ ਤੇ ਇਹਦੇ ਫਲੇਵਰ ਜਿਹੜੇ ਆ ਹੋਰ ਵੀ ਜ਼ਿਆਦਾ ਵੱਧ ਜਾਣਗੇ ਥੋੜਾ ਟਾਈਮ ਪਏ ਰਹਿਣ ਦੇ ਬਾਅਦ, ਕਿਉਂਕਿ ਅਸੀਂ ਇਹਦੇ ਵਿੱਚ ਸਾਰੀਆਂ ਚੀਜ਼ਾਂ ਫਰੈਸ਼ ਐਡ ਕੀਤੀਆਂ ਵਾ। ਤੇ ਇਸ ਦੇ ਇਸ ਨੂੰ ਮੈਂ ਸਰਵ ਕੀਤਾ ਹੈ ਜੀ ਇਮਲੀ ਵਾਲੀ ਚਟਨੀ ਨਾਲ, ਜਿਹਦੀ ਕਿ ਵੀਡੀਓ ਮੈਂ ਤੁਹਾਡੇ ਨਾਲ ਪਹਿਲਾਂ ਸ਼ੇਅਰ ਕਰ ਚੁੱਕੀ ਹਾਂ। ਜੇ ਤੁਸੀਂ ਨਹੀਂ ਦੇਖੀ ਤਾਂ ਉਹਨੂੰ ਤੁਸੀਂ ਦੇਖ ਸਕਦੇ ਹੋ। ਤੇ ਕ੍ਰਿਸਪੀ ਤੁਸੀਂ ਦੇਖ ਸਕਦੇ ਹੋ ਕਿੰਨੀ ਜ਼ਿਆਦਾ ਵਧੀਆ ਵਾ। ਇਹਨੂੰ ਤੁਸੀਂ ਸਨੈਕਸ ਦੇ ਤੌਰ ਤੇ ਵੀ ਘਰ ਦੇ ਵਿੱਚ ਬਣਾ ਸਕਦੇ ਹੋ, ਗੈਸਟ ਆ ਜਾਣ ਤਾਂ ਵੀ ਤੁਸੀਂ ਇਹਨੂੰ ਪ੍ਰਪੇਅਰ ਕਰ ਸਕਦੇ ਹੋ। ਬਹੁਤ ਹੀ ਜ਼ਿਆਦਾ ਡਿਲੀਸ਼ੀਅਸ ਲੱਗਦੀ ਆ। ਉਮੀਦ ਕਰਦੀ ਹਾਂ ਜੀ ਵੀਡੀਓ ਪਸੰਦ ਆਏਗੀ। ਲਾਈਕ, ਸ਼ੇਅਰ, ਕਮੈਂਟ ਕਰਨਾ ਬਿਲਕੁਲ ਨਾ ਭੁੱਲਣਾ। ਇਸੇ ਤਰ੍ਹਾਂ ਜੁੜੇ ਰਹਿਣਾ।